ਲਾਲਚ ਵੀ ਦੇ ਦਿੱਤਾ। ਕਹਿਣ ਲੱਗੇ ਚਲੋ ਕੋਈ ਨਹੀਂ, ਬੱਚੇ ਆ, ਇਹਨਾਂ ਨੂੰ ਮਾਫ ਕਰੋ, ਅੱਜ ਦੀ ਦਿਹਾੜੀ ਨਾਲ ਰਹਿਣ ਦਿਓ। ਸਾਹਿਬਜ਼ਾਦਿਆਂ ਨੂੰ ਵਾਪਸ ਤੋਰਿਆ ਗਿਆ। ਬਾਹਰ ਨਿਕਲਦਿਆਂ ਸਾਰ ਵੀਰ ਮਰਗੇਸ਼ ਨਾਂ ਦਾ ਗ੍ਰੰਥ ਲਿਖਿਆ ਇੱਕ ਨਿਰਮਲੇ ਮਹਾਤਮਾ ਨੇ, ਉਹਦੇ ਵਿੱਚ ਗੱਲ ਦਰਜ ਕੀਤੀ ਹੈ ਕਿ ਬਾਹਰ ਤਿੰਨ ਤਰ੍ਹਾਂ ਦੇ ਅਡਾਉਣੀਆਂ ਪਾਈਆਂ ਗਈਆਂ, ਤਿੰਨ ਤਰ੍ਹਾਂ ਦੀਆਂ ਦੁਕਾਨਾਂ ਲਾਈਆਂ ਗਈਆਂ। ਪਹਿਲੀ ਦੁਕਾਨ ਲੱਗੀ ਸੀ ਜਿਹੜੀ ਉਹ ਖਿਡੌਣਿਆਂ ਦੀ, ਕਿਉਂਕਿ ਬੱਚਿਆਂ ਦਾ ਖਿਡੌਣਿਆਂ ਨਾਲ ਬੜਾ ਪਿਆਰ ਹੁੰਦਾ, ਬੱਚਿਆਂ ਦਾ ਖਿਡੌਣਿਆਂ ਨਾਲ ਪਿਆਰ ਹੁੰਦਾ, ਠੀਕ ਆ, ਪਰ ਮਹਾਰਾਜ ਬਾਣੀ ਚਾਹੁੰਦੇ ਆ ਲੋਗਨ ਰਾਮ ਖਿਲੌਣਾ ਜਾਣਾ। ਉਹ ਸੱਜਣੋ, ਆਪਾਂ ਵੀ ਗੁਰੂ ਨੂੰ ਖਿਡੌਣਾ ਸਮਝਿਆ। ਲੋਕਾਂ ਨੇ ਪਰਮੇਸ਼ਰ ਨੂੰ ਖਿਡੌਣਾ ਜਾਣਿਆ। ਲੋਕ ਬਾਹਰ ਕੀ ਜਾਣ ਲੱਗ ਗਏ, ਨਵੇਂ ਤੋਂ ਨਵੀਂ ਨਿੱਤ ਮਨਮਤ ਘੜਨ ਲੱਗ ਗਏ। ਜਿਹੜੇ ਪਿੰਡ ਮਰਜ਼ੀ ਵਗ ਜਾਓ, ਲੋਕੀ ਕੀ ਕਰਦੇ ਆ, 100 ਰੁਪਏ ਦਾ ਜਹਾਜ਼ ਲਿਆ ਕੇ ਨਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਅੱਗੇ ਧਰ ਦਿੰਦੇ। ਉਹ ਤੁਹਾਡੀ ਬੇੜੀ ਤਰ ਜਾਏ ਤੁਹਾਡੀ। ਗੁਰੂ ਗ੍ਰੰਥ ਸਾਹਿਬ ਕੋਈ ਜਵਾਕ ਹੈ ਜਿਹੜਾ ਖਿਡੌਣੇ ਨਾਲ ਖੇਡੇਗਾ, ਦੱਸੋ? ਲੋਗਨ ਰਾਮ ਖਿਲੌਣਾ ਜਾਣਾ। ਬਾਣੀ ਤੇ ਮਹਾਰਾਜ ਆਂਦੇ ਆ ਬਈ ਸਤਿਗੁਰੂ ਹੈ ਬੋਹਿਥਾ ਵਿਰਲੇ ਕਿਨੈ ਵਿਚਾਰਿਆ, ਕਰ ਕਿਰਪਾ ਪਾਰ ਉਤਾਰਿਆ। ਬਾਣੀ ਤੇ ਆਪ ਜਹਾਜ਼, ਵਾਹਿਗੁਰੂ ਨਾਮ ਜਹਾਜ਼ ਹੈ, ਚੜੇ ਸੁਤਰੇ ਪਾਰ। ਗਹਿਓ ਨਾ ਰਾਮ ਜਹਾਜ਼, ਕਬੀਰ ਸਾਹਿਬ ਨੇ ਆਖਿਆ ਗੌੜੀ ਰਾਗ ਕਿ ਅਜੀਬ ਪਰਮੇਸ਼ਰ ਦਾ ਨਾਮ ਜਹਾਜ਼ ਹੈ, ਤੂੰ ਘੁੱਟ ਕੇ ਪਕੜੇ ਨਹੀਂ, ਇਸ ਨਾਮ ਰੂਪੀ ਜਹਾਜ਼ ਤੇ ਚੜੇ ਨਹੀਂ ਹੈ। ਤੇ ਗੁਰੂ ਗ੍ਰੰਥ ਸਾਹਿਬ ਦੇ ਅੱਗੇ ਲਿਆ ਕੇ ਖਿਡੌਣੇ ਰੱਖਣ ਲੱਗ ਗਏ ਨੇ, ਲੋਗਨ ਰਾਮ ਖਿਲਾਉਣਾ ਜਾਣਾ। ਸਾਹਿਬਜ਼ਾਦਿਆਂ ਨੇ ਖਿਡੌਣਿਆਂ ਵੱਲ ਨਹੀਂ ਵੇਖਿਆ। ਫਿਰ ਉਸ ਤੋਂ ਬਾਅਦ ਦੂਜੀ ਦੁਕਾਨ ਲੱਗੀ, ਬੜੀਆਂ ਤਰ੍ਹਾਂ ਦੀਆਂ ਮਠਿਆਈਆਂ ਇਕੱਠੀਆਂ ਕਰਕੇ ਰੱਖੀਆਂ। ਬੱਚਿਆਂ ਦਾ ਖਾਣ ਪੀਣ ਵੱਲ ਮੋਹ ਹੁੰਦਾ ਹੈ, ਤੇ ਉਹ ਵੀ ਨਹੀਂ। ਮੈਂ ਵਿਚਾਰ ਸ਼ੁਰੂ ਕੀਤੀ ਹੈ, ਮੁਰਦਾ ਹੋਏ ਮੁਰੀਦ ਨਾ ਗੱਲੀ ਹੋਵਣਾ, ਸਾਬਰ ਸਿਦਕ ਸ਼ਹੀਦ ਭਰਮ ਪਉ ਖੋਵਣਾ। ਨਾ ਖਿਡੌਣਿਆਂ ਤੇ ਮਨ ਲਾਲਚ ਆਇਆ, ਨਾ ਮਠਿਆਈਆਂ ਨੂੰ ਵੇਖ ਕੇ, ਪਦਾਰਥਾਂ ਨੂੰ ਵੇਖ ਕੇ ਡੋਲਿਆ। ਸਬਰ ਦੇ ਧਾਰਨੀ ਹੈ, ਸ਼ੁਕਰ ਦੇ ਧਾਰਨੀ ਹੈ। ਤੀਜੀ ਥਾਂ ਦੇ ਉੱਤੇ ਅਸ਼ਤਰ ਸ਼ਸਤਰ ਪਏ ਸਨ। ਦੋਵਾਂ ਨੇ ਇੱਕ ਇੱਕ ਸ਼ਸਤਰ ਚੁੱਕ ਲਿਆ। ਸਿਪਾਹੀਆਂ ਨੇ ਫਟਾਫਟ ਫੜ ਲਿਆ। ਕਹਿਣ ਲੱਗੇ ਸ਼ਸਤਰ ਕਿਉਂ ਚੁੱਕਿਆ? ਕਹਿਣ ਲੱਗੇ ਸ਼ਸਤਰ ਸਾਡੇ ਪੀਰ ਨੇ। ਅਸ ਕਿਰਪਾਨ ਖੰਡੋ ਖੜਗ ਤੁਬਕ ਤਬਰੇ ਅਰ ਤੀਰ, ਸੈਫ ਸਰੋਹੀ ਸਹਥੀ ਯਹ ਹਮਾਰੇ ਪੀਰ। ਇਹ ਪੀਰ ਨੇ ਤੇ ਅਸੀਂ ਸ਼ਸਤਰ ਧਾਰਨ ਕਰਾਂਗੇ, ਜਵਾਨ ਹੋਵਾਂਗੇ, ਤੁਹਾਨੂੰ ਮਾਰ ਮੁਕਾਵਾਂਗੇ ਤੇ ਫਿਰ ਫੌਜਾਂ ਇਕੱਠੀਆਂ ਕਰਾਂਗੇ, ਫਿਰ ਸਰਕਾਰ ਦੇ ਨਾਲ ਫਿਰ ਮੱਥਾ ਲਾਵਾਂਗੇ। ਉਹ ਬਾਗੀ ਸੁਰ ਵਿੱਚ ਬੋਲੇ ਦੋਵੇਂ ਸਾਹਿਬਜ਼ਾਦੇ। ਇਹ ਵੀ ਰਿਪੋਰਟ ਸੂਬਾ ਸਰਹੰਦ ਵਜ਼ੀਰ ਖਾਨ ਦੇ ਕੋਲ ਗਈ। ਕਹਿਣ ਲੱਗੇ ਤੁਸਾਂ ਸੋਚਿਆ ਸੀ ਇਹ ਬੱਚੇ ਨੇ, ਇਹਨਾਂ ਨੂੰ ਬੱਚੇ ਜਾਣ ਕੇ ਛੱਡ ਦਿਓ, ਤੁਹਾਨੂੰ ਆਖਿਆ ਸੀ ਨਾ ਸੱਪ ਦੇ ਪੁੱਤਰ ਸੱਪ ਹੁੰਦੇ ਆ, ਇਹਨਾਂ ਜੰਮਦੀਆਂ ਸੂਲਾਂ ਦੇ ਮੂੰਹ ਤਿੱਖੇ ਆ।
ਤੇ ਸਾਹਿਬਜ਼ਾਦਿਆਂ ਨੂੰ ਠੰਡੇ ਬੁਰਜ ਫਿਰ 11 ਪੋਹ ਦੀ ਰਾਤ ਰੱਖਿਆ ਗਿਆ। ਮੋਤੀ ਰਾਮ ਮਹਿਰਾ ਫਿਰ ਰਾਤ ਨੂੰ ਦੁੱਧ ਲੈ ਕੇ ਆਇਆ, ਦੁੱਧ ਪਿਆ ਕੇ ਬਚਨ ਬਿਲਾਸ ਹੁੰਦੇ ਰਹੇ, ਫਿਰ ਛੱਡ ਕੇ ਚਲੇ ਗਏ। 11 ਪੋਹ ਦੀ ਰਾਤ ਮਾਤਾ ਗੁਜਰ ਕੌਰ ਬੱਚਿਆਂ ਨੂੰ ਠੰਡੇ ਬੁਰਜ 'ਚ ਮਾਤਾ ਜੀ ਬੱਚਿਆਂ ਨੂੰ ਸੱਜੇ ਖੱਬੇ ਬਿਠਾ ਕੇ ਕੱਜਦੀ ਰਹੀ। ਦੁਪੱਟਾ ਦੇ ਕੇ ਸਬਰ ਸੰਤੋਖ ਵਾਲਾ ਘੁੱਟ ਘੁੱਟ ਕੇ ਦੋਵਾਂ ਨੂੰ ਰੱਜਦੀ ਰਹੀ। ਗੋਦ ਵਿੱਚ ਲੁਕਾਵੰਦੀ ਬਾਲ ਨਿੱਕੇ, ਨਾਂ ਦੋਹਾਂ ਦੇ ਪਿਆਰ ਨਾਲ ਸੱਦਦੀ ਰਹੀ। ਰਾਤ ਦੁੱਖਾਂ ਦੀ ਭਾਵੇਂ ਬਤੀਤ ਹੋ ਗਈ, ਰਹੀ ਜਾਗਦੀ ਅੱਖ ਨਾ ਲੱਗਦੀ ਰਹੀ। ਸਾਰੀ ਰਾਤ ਮਾਤਾ ਗੁਜਰ ਕੌਰ ਕਦੇ ਬਾਬਾ ਜ਼ੋਰਾਵਰ ਸਿੰਘ ਨੂੰ ਛਾਤੀ ਨਾਲ ਲਾ ਲੈਂਦੀ ਘੁੱਟ ਕੇ, ਕਦੇ ਫਤਿਹ ਸਿੰਘ ਨੂੰ ਲਾ ਲੈਂਦੀ। ਉਹ ਬੰਦੇ ਕਿੰਨੇ ਕੁ ਮਾੜੇ ਭਾਗਾਂ ਵਾਲੇ ਹੋਣਗੇ ਯਾਰੋ, ਜਿਹੜੇ ਇਹਨਾਂ ਤਿੰਨਾਂ ਚਾਰਾਂ ਦਿਨਾਂ ਵਿੱਚ ਵੀ ਗੁਰੂ ਦੇ ਸ਼ੁਕਰਾਨੇ ਵਿੱਚ ਨਹੀਂ ਆਉਣਗੇ।